ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 383। ਲੜੀਵਾਰ ਸ਼ਬਦ ਵਿਚਾਰ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੈ ਤਾਂ ਸੇਵਾ। ਅਵਰ ਨ ਕੋਊ ਦੂਜਾ ਸੂਝੈ, ਸਾਚੇ ਅਲਖ ਅਭੇਵਾ। ਚੀਤ ਆਵੈ ਤਾਂ ਸਦਾ ਦਿਆਲਾ, ਲੋਗਣ ਕਿਆ ਵਿਚਾਰੇ। ਬੁਰਾ ਭਲਾ ਕੋ ਕਿਸਨੂੰ ਕਹੀਐ, ਸਗਲੇ ਜੀ ਤੁਮਾਰੇ। ਰਹਾਉ। ਸ਼ਹੀਦਾਂ ਦੇ ਸਿਰਤਾਜ, ਬਾਣੀ ਦੇ ਮੋਹਿਤ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ ਮਹਾਰਾਜ ਬਖਸ਼ਿਸ਼ ਕਰਦੇ ਨੇ ਆਸਾ ਰਾਗ ਵਿੱਚ। ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੈ ਤਾਂ ਸੇਵਾ। ਹੇ ਪ੍ਰਭੂ ਜੀ, ਜਦੋਂ ਤੁਸੀਂ ਸਾਨੂੰ ਵਿਸਰ ਜਾਂਦੇ ਹੋ, ਫਿਰ ਸਾਡੇ ਤੇ ਸਾਰੇ ਹੀ ਭਾਰੂ ਹੋ ਜਾਂਦੇ ਨੇ। ਇਹ ਕਾਮ, ਇਹ ਕ੍ਰੋਧ, ਇਹ ਲੋਭ, ਇਹ ਮੋਹ, ਇਹ ਹੰਕਾਰ, ਇਹ ਹਉਮੈ, ਇਹ ਈਰਖਾ, ਇਹ ਨਿੰਦਿਆ, ਬਖੀਲੀ, ਤਾਤ ਪਰਾਈ, ਸਾਡੇ ਤੇ ਸਾਰੇ ਹੀ ਭਾਰੂ ਹੋ ਜਾਂਦੇ ਨੇ। ਤੇ ਜਦੋਂ ਤੂੰ ਸਾਨੂੰ ਚੇਤੇ ਆ ਜਾਂਦਾ ਹੈ, ਇਹ ਸਾਰੇ ਸਾਡੀ ਸੇਵਾ ਵਿੱਚ ਹੋ ਜਾਂਦੇ ਨੇ, ਇਹ ਸਾਡੇ ਅਧੀਨ ਹੋ ਜਾਂਦੇ ਨੇ। ਅਵਰ ਨਾ ਕੋ ਦੂਜਾ ਸੂਝੈ, ਸਾਨੂੰ ਤੇਰੇ ਤੋਂ ਬਿਨਾਂ ਹੋਰ ਕੋਈ ਦੂਜਾ ਨਹੀਂ ਸੁੱਝਦਾ। ਸਾਚੇ ਅਲਖ ਅਭੇਵਾ। ਹੇ ਪ੍ਰਭੂ, ਤੁਸੀਂ ਸੱਚੇ ਹੋ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੁਸੀਂ ਅਭੇਵ ਹੋ, ਤੁਹਾਡਾ ਕੋਈ ਭੇਦ ਨਹੀਂ ਪਾ ਸਕਿਆ। ਚੀਤ ਆਵੈ ਤਾਂ ਸਦਾ ਦਿਆਲਾ, ਲੋਗਨ ਕਿਆ ਵਿਚਾਰੇ। ਬੁਰਾ ਭਲਾ ਕੋ ਕਿਸਨੂੰ ਕਹੀਐ, ਸਗਲੇ ਜੀ ਤੁਮਾਰੇ। ਜਦੋਂ ਸਾਡੀ ਸੁਰਤ ਵਿੱਚ ਹੁੰਨਾ, ਜਦੋਂ ਸਾਡੇ ਚੇਤੇ ਵਿੱਚ ਹੁੰਨਾ, ਜਦੋਂ ਤੈਨੂੰ ਅਸੀਂ ਸਿਮਰਨ ਕਰਦੇ ਹਾਂ, ਪ੍ਰਭੂ ਤੁਸੀਂ ਸਦਾ ਹੀ ਦਿਆਲੂ ਹੋ, ਕਿਰਪਾਲੂ ਹੋ। ਸਾਨੂੰ ਸਮਝ ਆ ਗਈ ਇਹ ਲੋਕ ਵਿਚਾਰੇ ਕੀ ਕਰ ਸਕਦੇ ਨੇ।
ਕਿਉਂਕਿ ਲੋਕ ਤੇ ਸਾਡੇ ਔਗਣ ਕੱਢ ਸਕਦੇ ਨੇ, ਲੋਕ ਸਾਡੇ ਔਗਣ ਵੇਖਦੇ ਨੇ। ਮਹਾਰਾਜ ਕਹਿੰਦੇ ਜਦੋਂ ਤੂੰ ਚੇਤੇ ਹੁੰਨਾ ਸਾਨੂੰ ਕੁਛ ਚੀਜ਼ਾਂ ਦਾ ਕੋਈ ਡਰ ਨਹੀਂ ਹੁੰਦਾ, ਕਿਉਂਕਿ ਤੂੰ ਦਇਆ ਦਾ ਘਰ ਹੈ। ਬੁਰਾ ਭਲਾ ਕੋ ਕਿਸ ਨੂੰ ਕਹੀਐ, ਅਸੀਂ ਮਾੜਾ ਜਾਂ ਚੰਗਾ ਕਿਹਨੂੰ ਕਹਿ ਸਕਦੇ ਹਾਂ, ਕਿਉਂਕਿ ਸਾਰੇ ਜੀ ਤੇਰੇ ਨੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਿਸੇ ਲਈ ਉਹ ਬੰਦਾ ਚੰਗਾ ਹੋ ਸਕਦਾ, ਕਿਸੇ ਲਈ ਮਾੜਾ ਹੋ ਸਕਦਾ। ਮੰਦੇ ਚੰਗੇ ਕੌਣ ਨੇ, ਇਹ ਤੇ ਪ੍ਰਭੂ ਜੀ ਤੁਹਾਡੀ ਕਚਹਿਰੀ ਜਾ ਕੇ ਪਤਾ ਲੱਗੇਗਾ। ਕਿਸੇ ਨੂੰ ਮਾਂ ਬਾਦੀ, ਕਿਸੇ ਨੂੰ ਸਵਾਦੀ, ਸਾਡੇ ਲਈ ਤੇ ਇੱਕੋ ਜਿਹੇ ਲੱਗਦੇ ਨੇ ਸਾਨੂੰ ਤੇ ਸਾਰੇ ਹੀ, ਕਿਉਂਕਿ ਸਾਰੇ ਹੀ ਤੇਰੇ ਨੇ। ਇਹਨਾਂ ਦੇ ਕਰਮਾਂ ਦਾ ਲੇਖਾ ਹਿਸਾਬ ਤੁਸੀਂ ਆਪ ਕਰਦੇ ਹੋ, ਕਿਉਂਕਿ ਉੱਥੇ ਸੱਚੋ ਹੀ ਸੱਚ ਨਿਬੜੈ ਹੈ। ਚੁਨ ਵੱਖ ਕੱਢੇ ਜੋ ਜਮਾਲਿਆ, ਥਾਉ ਨ ਪਾਇਨ ਕੂੜਿਆਰ ਮੂੰਹ ਕਾਲੇ ਦੋਜਕ ਚਾਲਿਆ। ਤੇਰੇ ਨਾਏ ਰੱਤੇ ਸੇ ਜਿਣ ਗਏ ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਮੈ ਧਰਮ ਬਹਾਲਿਆ। ਉੱਥੇ ਮਗਰ ਅੱਗੇ ਗਿਆ ਸੰਝਾਪਸਣ ਚੋਟਾਂ ਖਾਸੀ ਕੌਣ, ਇੱਥੇ ਅੱਗੇ ਜਾ ਕੇ ਪਤਾ ਲੱਗੇਗਾ ਜੀ। ਜਦੋਂ ਪੇਪਰ ਹੁੰਦਾ ਨਾ ਫਿਰ ਪਤਾ ਲੱਗਦਾ ਕੌਣ ਫੇਲ ਹੋਇਆ ਕੌਣ ਪਾਸ, ਨਹੀਂ ਤੇ ਸਾਰੇ ਹੀ ਕਹਿੰਦੇ ਅਸੀਂ ਠੀਕ ਹਾਂ ਜੀ। ਰਹਾਉ ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ। ਜਿਸ ਜਨ ਉੱਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਭਾਖੈ। ਪਰ ਪ੍ਰਭੂ ਜੀ ਸਾਨੂੰ ਤੇਰੀ ਟੇਕ ਹੈ, ਤੇਰਾ ਹੀ ਆਸਰਾ ਹੈ, ਤੇਰਾ ਆਧਾਰ ਹੈ। ਤੂੰ ਆਪ ਹੱਥ ਦੇ ਕੇ ਆਪ ਸਾਡੀ ਸਹਾਇਤਾ ਕਰਕੇ ਇਹਨਾਂ ਵਿਕਾਰਾਂ ਤੋਂ ਸਾਨੂੰ ਬਚਾ ਲੈਣਾ ਹੈ। ਜਿਸ ਜਨ ਉੱਪਰ ਤੇਰੀ ਕਿਰਪਾ, ਤੇ ਜਿਸ ਸੇਵਕ ਦੇ ਉੱਤੇ ਤੇਰੀ ਕਿਰਪਾ ਹੈ, ਤੇਰੀ ਬਖਸ਼ਿਸ਼ ਹੈ, ਉਹਨੂੰ ਕੋਈ ਬੁਰਾ ਭਲਾ ਆਖ ਹੀ ਨਹੀਂ ਸਕਦਾ, ਨਾ ਲੋਕ ਵਿੱਚ ਨਾ ਪਰਲੋਕ ਵਿੱਚ। ਉਹ ਸੁਖ ਓਹਾ ਵਡਿਆਈ, ਜੋ ਪ੍ਰਭ ਜੀ ਮਨ ਭਾਣੀ। ਤੂੰ ਦਾਤਾ ਤੂੰ ਸਦ ਮਿਹਰਬਾਨਾ, ਨਾ ਮਿਲੈ ਰੰਗ ਮਾਣੀ। ਜੋ ਪ੍ਰਭੂ ਜੀ ਤੁਹਾਨੂੰ ਭਾਉਂਦਾ ਹੈ, ਜੋ ਤੁਹਾਡੀ ਹੁਕਮ ਤੇ ਰਜ਼ਾ ਵਿੱਚ ਹੈ, ਅਸੀਂ ਉਹਦੇ ਵਿੱਚ ਸ਼ੁਕਰਾਨਾ ਕਰਦੇ ਹਾਂ। ਸਾਡੇ ਲਈ ਉਹ ਹੀ ਸੁੱਖ ਹੈ, ਤੇਰਾ ਹੁਕਮ ਹੀ ਸਾਡੇ ਲਈ ਵਡਿਆਈ ਹੈ, ਤੇਰੀ ਰਜ਼ਾ ਹੀ ਸਾਡੇ ਲਈ ਵਡਿਆਈ ਹੈ। ਤੂੰ ਦਾਨਾ ਤੂੰ ਸਦ ਮਿਹਰਬਾਨਾ, ਤੂੰ ਸਭ ਦੀਆਂ ਜਾਣਨ ਵਾਲਾ ਹੈ, ਤੂੰ ਮਿਹਰਬਾਨ ਹੈ। ਮਿਹਰਬਾਨ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਭਨ ਕੋ ਦੇ ਦਾਨ। ਤੂੰ ਕਾਹੇ ਡੋਲੇ ਪ੍ਰਾਨੀਆਂ, ਤੁਧ ਰਾਖੈਗਾ ਸਿਰਜਣਹਾਰ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਮਹਾਰਾਜ ਸਾਨੂੰ ਯਕੀਨ ਦਿਵਾਉਂਦੇ ਨੇ ਕਿ ਤੂੰ ਉਹਦੀ ਸ਼ਰਨ ਵਿੱਚ ਆ, ਉਹਦੇ ਹੁਕਮ ਦੇ ਰਜ਼ਾ ਵਿੱਚ ਰਹਿਣਾ ਸਿੱਖ, ਆਪਣੀਆਂ ਚਤੁਰਾਈਆਂ ਛੱਡ। ਉਹ ਤੇ ਮਿਹਰਬਾਨ ਹੈ, ਉਹ ਤੇ ਦਿਆਲੂ ਹੈ, ਉਹਦੇ ਨਾਲ ਮਿਣ ਕੇ ਹੀ ਇਸ ਆਨੰਦ ਨੂੰ ਮਾਣਿਆ ਜਾ ਸਕਦਾ ਹੈ ਜੀਵਨ ਨੂੰ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਮਹਾਰਾਜ ਸਾਨੂੰ ਅਰਦਾਸ ਕਰਨੀ ਸਿਖਾਉਂਦੇ ਨੇ ਕਿ ਸੱਚੇ ਪਾਤਸ਼ਾਹ ਜੀਓ, ਤੁਹਾਡੇ ਅੱਗੇ ਸਾਡੀ ਅਰਦਾਸ ਹੈ। ਇਹ ਜੀਵ ਆਤਮਾ ਸਾਡੀ, ਇਹ ਪਿੰਡ ਭਾਵ ਇਹ ਸਰੀਰ, ਇਹ ਸਾਰਾ ਕੁਝ ਤੇ ਤੇਰਾ ਦਿੱਤਾ ਹੋਇਆ, ਸਾਡਾ ਤੇ ਹੈ ਹੀ ਨਹੀਂ, ਅਸੀਂ ਤੇ ਛੱਡ ਕੇ ਚਲੇ ਜਾਵਾਂਗੇ। ਇਹ ਸਰੀਰ ਆਪਣਾ ਨਹੀਂ ਹੈ ਜੀ, ਇਹ ਤੇ ਸਾਨੂੰ ਕਿਰਾਏ ਤੇ ਮਿਲਿਆ। ਗੱਲ ਤੇ ਮੈਂ ਜਿਹੜੀ ਹੈ ਉਸ ਨੂੰ ਝੁਕਾਉਣਾ ਸੀ। ਮਹਾਰਾਜ ਕਹਿੰਦੇ ਸੀਸ ਨਿਵਾਏ ਕਿਆ ਥੀਆ ਜਾਂ ਹਿਰਦੈ ਕਸੁੱਧੇ ਜਾਏ। ਮਹਾਰਾਜ ਕਹਿੰਦੇ ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਏ, ਸੀਸ ਨਿਵਾਏ ਕਿਆ ਥੀਐ ਜਾਂ ਹਿਰਦੈ ਕਸੁੱਧੇ ਜਾਏ। ਸਰੀਰ ਨਾਲ ਕੋਈ ਸੰਬੰਧ ਨਹੀਂ ਹੈ, ਇਹ ਤੇ ਭੁਗਦਾ ਜੀ, ਇਹ ਤੇ ਸਾਨੂੰ ਕਿਰਾਏ ਤੇ ਮਿਲਿਆ, ਛੱਡ ਜਾਣਾ। ਕਰਮ ਸਾਡਾ ਅਸੀਂ ਆਪ ਕਰਦੇ ਹਾਂ, ਭੁਗਤਦਾ ਫਿਰ ਸਰੀਰ ਹੈ ਵਿਚਾਰਾ। ਇਸ ਕਰਕੇ ਮਹਾਰਾਜ ਸਮਝਾਉਂਦੇ, ਤੁਧ ਆਗੈ ਅਰਦਾਸ ਹਮਾਰੀ, ਪ੍ਰਭੂ ਜੀ ਸਾਡੀ ਅਰਦਾਸ ਹੈ, ਤੁਹਾਡੇ ਅੱਗੇ ਬੇਨਤੀ ਹੈ। ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਹੇ ਪ੍ਰਭੂ ਜੀ, ਇਹ ਜਿਹੜੀ ਵਡਿਆਈ ਤੁਸੀਂ ਦਿੱਤੀ ਹੈ, ਜੇ ਉਹ ਸਾਨੂੰ ਸਤਿਕਾਰ ਮਿਲਦਾ ਹੈ, ਜੇ ਕੋਈ ਸਾਨੂੰ ਸਤਿਕਾਰ ਕਰਦਾ ਸਾਡਾ, ਤਾਂ ਤੇਰੇ ਕਰਕੇ ਹੀ ਕਰਦਾ, ਤੇਰੀ ਬਾਣੀ ਕਰਕੇ ਹੀ ਕਰਦੇ ਨੇ। ਸਾਨੂੰ ਤੇ ਗੁਆਂਢ 'ਚ ਨਹੀਂ ਜਾਣਦਾ ਕੋਈ, ਸਾਨੂੰ ਤੇ ਮੁਹੱਲੇ 'ਚ ਨਹੀਂ ਜਾਣਦਾ ਕੋਈ। ਜੇ ਸਤਿਕਾਰ ਹੈ ਸਾਡਾ ਤਾਂ ਤੇਰੇ ਕਰਕੇ ਹੈ, ਤੇਰਾ ਨਾਮ ਸਾਡੇ ਹਿਰਦੇ 'ਚ ਹੈ, ਤੇਰੇ ਕਰਕੇ ਹੀ ਇਹ ਦੁਨੀਆ ਜਿਹੜੀ ਇਹ ਸਤਿਕਾਰ ਕਰਦੀ ਹੈ। ਸਾਡਾ ਤੇ ਕੋਈ ਨਾਂ ਤੱਕ ਨਹੀਂ ਜਾਣਦਾ। ਆਸਾ ਮਹੱਲਾ ਪੰਜਵਾਂ। ਕਰ ਕਿਰਪਾ ਪ੍ਰਭ ਅੰਤਰਜਾਮੀ, ਸਾਧ ਸੰਗ ਹਰ ਪਾਈਐ। ਖੋਲ ਕਵਾੜ ਦਿਖਾਲੀ ਦਰਸ਼ਨ, ਪੁਨਰਪ ਜਨਮ ਨਾ ਆਈਐ। ਮਿਲੋ ਪ੍ਰੀਤਮ ਸੁਆਮੀ ਆਪਣੇ, ਸਗਲੇ ਦੂਖ ਹਰੋ ਰੇ। ਪਾਰ ਬ੍ਰਹਮ ਜਿਨੈ ਹਿਰਦੈ ਅਰਾਧਿਆ, ਤਾਂ ਕੈ ਸੰਗ ਤਰੋ ਰੇ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ, ਸਿਮਰਨ ਦੀ ਜਾਚ ਦੱਸਦੇ ਨੇ, ਉਸ ਪ੍ਰਭੂ ਦੇ ਦਰਸ਼ਨ ਦਾ ਤਰੀਕਾ ਦੱਸਦੇ ਨੇ। ਸਾਡੇ ਸਮਝਣ ਵਾਲੀ ਗੱਲ ਹੈ ਜੀ। ਕਰ ਕਿਰਪਾ ਪ੍ਰਭ ਅੰਤਰਜਾਮੀ, ਪ੍ਰਭੂ ਜੀ ਤੁਸੀਂ ਸਾਡੇ ਅੰਦਰ ਦੀ ਹਾਲਤ ਨੂੰ ਜਾਣਨ ਵਾਲੇ ਹੋ, ਸਾਡੀ ਪੀੜਾ ਨੂੰ ਸਮਝਦੇ ਹੋ, ਅੰਤਰਜਾਮੀ ਹੋ, ਸਾਡੇ ਤੇ ਵੀ ਕਿਰਪਾ ਕਰੋ। ਸਾਧ ਸੰਗ ਹਰ ਪਾਈਐ, ਸਾਨੂੰ ਇੰਨੀ ਕੁ ਗੱਲ ਤੇ ਸਮਝ ਆ ਗਈ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਉਸ ਪ੍ਰਭੂ ਦੀ ਪ੍ਰਾਪਤੀ ਸਾਧ ਸੰਗਤ ਦੁਆਰਾ ਹੁੰਦੀ ਹੈ ਜੀ। ਭਗਤ ਧੰਨਾ ਜੀ ਵੀ ਇਹ ਗੱਲ ਕਹਿੰਦੇ ਨੇ, ਧੰਨੇ ਧਨ ਪਾਇਆ ਧਰਨੀ ਧਰ, ਮਿਲ ਜਨ ਸੰਤ ਸਮਾਨਿਆ।
ਤੇ ਜਦੋਂ ਅਸੀਂ ਰੱਟਾ ਲਵਾਤਾ ਲੋਕਾਂ ਨੂੰ ਕਿ ਪੱਥਰਾਂ 'ਚ ਪਾਇਆ, ਅਸੀਂ ਅੱਜ ਵੀ ਮੰਨੀ ਜਾਂਦੇ ਹਾਂ ਕਿ ਧੰਨੇ ਨੇ ਪੱਥਰਾਂ 'ਚ ਪਾਇਆ ਜੀ। ਨਹੀਂ, ਖੁਦ ਧੰਨਾ ਜੀ ਕਹਿ ਰਹੇ ਨੇ ਇਹ ਗੱਲ ਕਿ ਧੰਨੇ ਧਨ ਪਾਇਆ ਧਰਨੀ ਧਰ, ਮੈਂ ਉਸ ਧਰਤੀ ਦੇ ਆਸਰੇ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਰੂਪੀ ਧਨ ਪ੍ਰਾਪਤ ਕੀਤਾ ਹੈ। ਮਿਲ ਜਨ ਸੰਤ ਸਮਾਨਿਆ, ਮੈਂ ਸਾਧ ਸੰਗ ਵਿੱਚ ਮਿਲ ਕੇ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਪ੍ਰਾਪਤ ਕੀਤਾ ਹੈ। ਸਾਨੂੰ ਧੰਨਾ ਜੀ ਤੇ ਯਕੀਨ ਨਹੀਂ, ਸਾਨੂੰ ਦੂਜਿਆਂ ਤੇ ਯਕੀਨ ਹੈ। ਇੱਥੇ ਵੀ ਮਹਾਰਾਜ ਇਹ ਗੱਲ ਸਮਝਾਉਂਦੇ ਨੇ ਪੰਚਮ ਪਾਤਸ਼ਾਹ ਕਿ ਸਾਧ ਸੰਗ ਹਰ ਪਾਈਐ। ਸਾਧ ਸੰਗਤ ਨੂੰ ਮਹਾਰਾਜ ਨੇ ਸਭ ਤੋਂ ਉੱਤਮ ਦੱਸਿਆ ਜੀ, ਸਭ ਤੋਂ ਉੱਤਮ ਤਰੀਕਾ, ਸਭ ਤੋਂ ਸੁਖਾਲਾ ਤਰੀਕਾ ਹੀ ਇਹੀ ਹੈ। ਖੋਲ ਕਵਾੜ ਦਿਖਾਲੇ ਦਰਸ਼ਨ, ਪੁਨਰਪ ਜਨਮ ਨਾ ਆਈਐ। ਤੇ ਸੰਗਤ ਵਿੱਚ ਆ ਕੇ ਵਿਚਾਰ ਕਰਦਿਆਂ ਹੋਇਆਂ ਜਦੋਂ ਸ਼ਬਦ ਸੁਰਤ ਜੁੜਦੀ, ਮਹਾਰਾਜ ਕਹਿੰਦੇ ਇਹ ਕਵਾੜ ਖੁੱਲ੍ਹ ਜਾਂਦੇ ਨੇ। ਜਿਹੜੇ ਚਿਰਾਂ ਤੋਂ ਪਏ ਹੋਏ ਸਨ ਸਾਡੇ ਦਰਵਾਜ਼ੇ ਬੰਦ ਸੁਰਤ ਦੇ, ਉਹ ਖੁੱਲ੍ਹੇ। ਤੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਉਹ ਫਿਰ ਦਰਸ਼ਨ ਦਿੰਦਾ ਹੈ। ਤੇ ਜਿਨ੍ਹਾਂ ਨੂੰ ਇਹ ਦਰਸ਼ਨ ਹੁੰਦੇ ਨੇ, ਦਰਸ਼ਨ ਪਰਸਨ ਹਰਸਨ ਸਰਸਨ, ਉਹ ਜੰਮਣ ਮਰਨ ਦੇ ਗੇੜ ਤੋਂ ਬਾਹਰ ਹੋ ਗਏ। ਮਿਲੋ ਪ੍ਰੀਤਮ ਸੁਆਮੀ ਆਪਣੇ, ਸਗਲੇ ਦੂਖ ਹਰੋ ਰੇ। ਇਸ ਤਰ੍ਹਾਂ ਮੈਂ ਆਪਣੇ ਪਿਆਰੇ ਉਸ ਪ੍ਰੀਤਮ ਨੂੰ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਮਿਲ ਕੇ ਆਪਣੇ ਸਾਰੇ ਦੁੱਖ ਦੂਰ ਕਰ ਲਵਾਂ। ਪਾਰ ਬ੍ਰਹਮ ਜਿਨ ਹਿਰਦੈ ਆਰਾਧਿਆ, ਤਾਂ ਕੈ ਸੰਗ ਤਰੋ ਰੇ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਮੇਰੇ ਉਸ ਪਾਰ ਬ੍ਰਹਮ ਨੂੰ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਹਿਰਦੇ ਤੋਂ ਆਰਾਧਿਆ, ਉਹਨਾਂ ਦਾ ਸੰਗ ਕਰਕੇ ਮੈਂ ਵੀ ਤਰ ਜਾਵਾਂ। ਸੰਗਤ ਨੂੰ ਮਹਾਰਾਜ ਨੇ ਬਹੁਤ ਵੱਡਾ ਕਿਹਾ। ਅਸੀਂ ਹਰ ਰੋਜ਼ ਅਰਦਾਸ ਵੀ ਕਰਦੇ ਹਾਂ ਗੁਰੂ ਅੱਗੇ, ਸੱਚੇ ਪਾਤਸ਼ਾਹ ਜੀਓ, ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਜਿਨ੍ਹਾਂ ਦਸੰਦਿਆਂ ਦੁਰਮਤ ਵੰਝੈ ਮਿੱਤਰ ਅਸਾਡੜੇ ਸੇਈ। ਜਿਨ੍ਹਾਂ ਨੂੰ ਵੇਖਦਿਆਂ ਤੂੰ ਚੇਤੇ ਆ ਜਾਏ, ਜਿਨ੍ਹਾਂ ਨੂੰ ਵੇਖਦਿਆਂ ਭੈੜੀ ਮੱਤ ਚਲੀ ਜਾਏ, ਉਹ ਸਾਡੇ ਸਹੀ ਮਿੱਤਰ ਨੇ, ਸਾਡੇ ਸੱਚੇ ਮਿੱਤਰ ਨੇ। ਰਹਾਉ। ਮਹਾ ਉਦਿਆਨ ਪਾਵਕ ਸਾਗਰ ਭਏ, ਹਰਖ ਸੋਗ ਮੈਂ ਬਸਨਾ। ਸਤਿਗੁਰ ਭੇਟ ਭਇਆ ਮਨ ਨਿਰਮਲ, ਜਪ ਅੰਮ੍ਰਿਤ ਹਰ ਰਸਨਾ। ਜਿਹੜੇ ਬੇਮੁਖ ਨੇ, ਮਰ ਕਹਿੰਦੇ ਉਹਨਾਂ ਲਈ ਤੇ ਇਹ ਅੱਗ ਦਾ ਸਮੁੰਦਰ ਹੈ ਸੰਸਾਰ। ਇਹ ਸੰਸਾਰ ਅੱਗ ਦਾ ਸਮੁੰਦਰ ਹੈ। ਉਹ ਕਦੇ ਹਰਖ ਵਿੱਚ, ਕਦੇ ਸੁੱਖ ਵਿੱਚ, ਕਦੇ ਦੁਖੀ ਨੇ, ਕਦੇ ਸੁਖੀ ਨੇ, ਉਹ ਦੁੱਖ ਸੁੱਖ ਦੇ ਚੱਕਰ ਵਿੱਚ ਹੀ ਸਾਰੀ ਜ਼ਿੰਦਗੀ ਬਤੀਤ ਕਰ ਦਿੰਦੇ ਨੇ।
ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈਂ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਕਿਉਂਕਿ ਹਰੀ ਨੂੰ ਵਿਸਾਰਨ ਤੋਂ ਬਾਅਦ ਹੀ ਇਹ ਗੁਣ ਖਤਮ ਹੁੰਦੇ ਗਏ। ਜਿਉਂ-ਜਿਉਂ ਗੁਣ ਖਤਮ ਹੁੰਦੇ ਗਏ, ਸਾਡੀ ਉਸ ਮਾਲਕ ਤੋਂ ਦੂਰੀ ਵੱਧਦੀ ਗਈ। ਜਿਉਂ-ਜਿਉਂ ਗੁਣਾਂ ਦੀ ਸਾਂਝ ਪੈਂਦੀ ਗਈ, ਸਾਡੀ ਉਸ ਮਾਲਕ ਨਾਲ ਨਜ਼ਦੀਕਤੀ ਵੱਧਦੀ ਗਈ। ਸਤਿਗੁਰ ਭੇਟ ਭਇਆ ਮਨ ਨਿਰਮਲ। ਜਦੋਂ ਅਸੀਂ ਮਨ ਸਤਿਗੁਰੂ ਦੀ ਭੇਟ ਕਰ ਦਿੱਤਾ, ਔਖਾ ਕੰਮ ਹੈ ਜੀ ਇਹ। ਮਾਇਆ ਤੇ ਭੇਟ ਕਰਦੇ ਹਾਂ ਅਸੀਂ, ਮਨ ਨਹੀਂ ਕਿ ਇਹ ਸੀਸ ਭੇਟ ਨਹੀਂ ਕਰਦੇ। ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਾਚੇ ਸਤਿਗੁਰ ਭਾਵੈ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵੀ ਇਹ ਗੱਲ ਕਹਿੰਦੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਤੇ ਜਿਨ੍ਹਾਂ ਨੇ ਆਪਣੇ ਆਪ ਭੇਟ ਕੀਤਾ, ਜਿਨ੍ਹਾਂ ਨੇ ਜਪਿਆ, ਜਪ ਅੰਮ੍ਰਿਤ ਹਰ ਰਸਨਾ, ਉਹ ਫਿਰ ਇਹ ਰਸਨਾ ਤੋਂ, ਇਸ ਜ਼ਬਾਨ ਤੋਂ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਦੇ ਨੇ, ਯਾਦ ਕਰਦੇ ਨੇ। ਧਨ ਧਨ ਥਾਪ ਕੀਓ ਸਭ ਆਪਣਾ, ਕੋਮਲ ਬੰਧਨ ਬਾਂਧਿਆ। ਗੁਰ ਪ੍ਰਸਾਦ ਭਏ ਜਨ ਮੁਕਤੇ, ਹਰ ਹਰ ਨਾਮ ਅਰਾਧਿਆ। ਉਹਨਾਂ ਗੁਰਮੁਖਾਂ ਨੇ ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਐ। ਕਿਉਂਕਿ ਸਾਡੀ ਗੁਰੂ ਨਾਲ ਜਿਹੜੀ ਸਾਂਝ ਹੈ, ਬੜੀ ਕੋਮਲ ਸਾਂਝ ਹੈ ਜੀ, ਸ਼ਬਦ ਦੀ ਸਾਂਝ ਹੈ, ਪ੍ਰੇਮ ਦੀ ਡੋਰੀ ਹੈ। ਜਿਨ੍ਹਾਂ ਨੇ ਇਸ ਪ੍ਰੇਮ ਦੀ ਡੋਰੀ ਨਾਲ ਬੰਨ੍ਹਿਆ ਹੈ ਨਾ, ਤੇ ਮਹਾਰਾਜ ਕਹਿੰਦੇ ਫਿਰ ਉਸ ਮਾਲਕ ਨਾਲ ਜੁੜ ਗਏ। ਸੀਤੋ ਸੀਤਾ ਮਹਿਮਾ ਮਾਏ, ਤਾਂ ਕੇ ਰੂਪ ਨ ਕਥਨੇ ਜਾਏ, ਨਾ ਉਹ ਮਰੈ ਨ ਠਾਗੇ ਜਾਏ, ਜਿਨ ਕੈ ਰਾਮ ਵਸੈ ਮਨ ਮਾਹੇ। ਉਹਨਾਂ ਦੀ ਗੱਲ ਕਰਦੇ ਨੇ ਮਹਾਰਾਜ ਇੱਥੇ। ਤਨ ਧਨ ਥਾਪ ਕੀਓ ਸਭ ਆਪਣਾ, ਕੋਮਲ ਬੰਧਨ ਬਾਂਧਿਆ। ਉਹਨਾਂ ਨੇ ਤੇਰੇ ਨਾਲ ਬੰਧਨ, ਤੇਰੇ ਨਾਲ ਰਿਸ਼ਤਾ ਜਿਹੜਾ ਹੈ ਉਹਨਾਂ ਦਾ ਬੜਾ ਕੋਮਲ ਹੈ, ਕਿਉਂਕਿ ਸ਼ਬਦ ਦਾ ਰਿਸ਼ਤਾ ਹੈ, ਸ਼ਬਦ ਸੁਰਤ ਦਾ ਰਿਸ਼ਤਾ ਹੈ। ਗੁਰ ਪ੍ਰਸਾਦ ਭਏ ਜਨ ਮੁਕਤੇ, ਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਉਹ ਜਿਉਂਦੇ ਜੀ ਇਹਨਾਂ ਵਿਕਾਰਾਂ ਤੋਂ ਮੁਕਤ ਹੋ ਗਏ। ਹਰ ਹਰ ਨਾਮ ਅਰਾਧਿਆ, ਉਹਨਾਂ ਨੇ ਹਿਰਦੇ ਤੋਂ ਆਰਾਧਨਾ ਕੀਤੀ ਉਸ ਹਰੀ ਦੀ, ਉਸ ਵਾਹਿਗੁਰੂ ਅਕਾਲ ਪੁਰਖ ਦੀ। ਇਸ ਕਰਕੇ ਮਹਾਰਾਜ ਨੇ ਗੁਰੂ ਦੀ ਕਿਰਪਾ ਨਾਲ ਉਹ ਜਿਉਂਦੇ ਜੀ ਮੁਕਤ ਹੋ ਗਏ। ਰਾਖ ਲੀਏ ਪ੍ਰਭ ਰਾਖਣ ਹਾਰੈ, ਜੋ ਪ੍ਰਭ ਆਪਣੇ ਭਾਣੇ, ਜੀਉ ਪਿੰਡ ਸਭ ਤੁਮਰਾ ਦਾਤੇ, ਨਾਨਕ ਸਦ ਕੁਰਬਾਣੇ। ਰਾਖ ਲੀਏ ਪ੍ਰਭ ਰਾਖਣ ਹਾਰੈ, ਜੋ ਪ੍ਰਭ ਆਪਣੇ ਭਾਣੇ। ਜੋ ਮੇਰੇ ਪ੍ਰਭੂ ਨੂੰ ਭਾ ਗਏ, ਚੰਗੇ ਲੱਗੇ, ਜਿਹੜੇ ਹੁਕਮ ਤੇ ਰਜ਼ਾ ਵਿੱਚ ਆ ਗਏ, ਜਿਨ੍ਹਾਂ ਉੱਤੇ ਉਸ ਪ੍ਰਭੂ ਦੀ ਮਿਹਰ ਦੀ ਦ੍ਰਿਸ਼ਟੀ ਹੋਈ, ਕਿਉਂਕਿ ਪ੍ਰਭੂ ਕਰਨ ਕਾਰਨ ਸਮਰੱਥ ਹੈ, ਉਹ ਰੱਖਣ ਦੀ ਸਮਰੱਥਾ ਰੱਖਦਾ ਜੀ।
ਅਸੀਂ ਨਹੀਂ ਰੱਖਦੇ। ਸਾਨੂੰ ਕੋਈ ਚੋਰ ਜਾਂ ਠੱਗ ਆ ਕੇ ਕਹੇ ਕਿ ਮੈਂ ਤੁਹਾਡੀ ਪਨਾਹ ਲੈਣੀ ਚਾਹੁੰਦਾ, ਤੁਸੀਂ ਮੈਨੂੰ ਬਖਸ਼ ਦਿਓ, ਬਖਸ਼ ਦਿਆਂਗੇ ਜੀ ਅਸੀਂ? ਅਸੀਂ ਨਹੀਂ ਬਖਸ਼ਦੇ। ਪਰ ਉਹ ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਉਹ ਔਗਣ ਆਰਿਆਂ ਨੂੰ ਵੀ ਬਖਸ਼ਦਾ ਹੈ, ਉਹ ਤੇ ਅਕਿਰਤ ਘਣਾਂ ਨੂੰ ਵੀ ਪਾਲਦਾ ਹੈ ਜੀ, ਜੇ ਕੋਈ ਸ਼ਰਨ ਵਿੱਚ ਆ ਜਾਏ ਤਾਂ। ਮਹਾਰਾਜ ਕਹਿੰਦੇ ਉਹ ਰੱਖਣ ਦੀ ਸਮਰੱਥਾ ਰੱਖਦਾ ਹੈ। ਉਹਦੀ ਸ਼ਰਨ ਵਿੱਚ ਗਿਆ ਡਰ ਨਹੀਂ ਹੈ ਫਿਰ। ਆਪਣੇ ਔਗਣ ਕਬੂਲ ਕਰ, ਉਹ ਤੇਰੇ ਤੇ ਦਇਆ ਕਰੇਗਾ, ਬਖਸ਼ਿਸ਼ ਕਰੇਗਾ। ਜੀਉ ਪਿੰਡ ਸਭ ਤੁਮਰਾ ਦਾਤੇ। ਹੇ ਪ੍ਰਭੂ ਜੀਓ, ਇਹ ਜੀਉ, ਇਹ ਪਿੰਡ ਭਾਵੇਂ ਸਰੀਰ, ਤਨ ਮਨ ਧਨ ਸਭ ਤੇਰਾ ਹੈ। ਨਾਨਕ ਸਦ ਕੁਰਬਾਣੇ। ਤੇ ਪੰਜਵੇਂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਮੈਂ ਤੇਥੋਂ ਸਦਾ ਕੁਰਬਾਨ ਜਾਨਾ, ਸਦਕੇ ਜਾਨਾ, ਬਲਿਹਾਰ ਜਾਨਾ। ਆਸਾ ਮਹੱਲਾ ਪੰਜਵਾਂ। ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨੁਗ੍ਰਹ ਭਇਓ ਰੀ। ਮਹਾਮੁਨੀ ਤੁਧ ਨਾ ਵਿਆਪੈ, ਤੇਰਾ ਆਲਸ ਕਹਾਂ ਗਇਓ ਰੀ। ਰਹਾਉ। ਇਹ ਸ਼ਬਦ ਸੱਚੇ ਪਾਤਸ਼ਾਹ ਨੇ ਜਗਿਆਸੂਆਂ ਦੀ ਅੰਦਰਲੀ ਆਵਾਜ਼ ਨੂੰ ਪ੍ਰਗਟ ਕੀਤਾ। ਕਿਸੇ ਗੁਰਮੁਖ ਨੂੰ ਵੇਖ ਕੇ, ਉਹਦੇ ਜੀਵਨ ਨੂੰ ਵੇਖ ਕੇ ਦੂਜੇ ਗੁਰਮੁਖ ਨੇ ਪੁੱਛਿਆ ਕਿ ਮੋਹ ਮਲਣ ਨੀਂਦ ਤੇ ਛੁਟਕੀ, ਤੇਰੀ ਇਹ ਸੁਰਤ ਮੋਹ ਦੀ ਨੀਂਦ ਤੋਂ, ਮਲੀਨ ਦੀ ਦ੍ਰਿਸ਼ਟੀ ਤੋਂ ਤੇਰਾ ਛੁਟਕਾਰਾ ਹੋ ਗਿਆ। ਕੌਣ ਅਨੁਗ੍ਰਹਿ ਭਇਓ ਰੀ, ਤੇਰੇ ਤੇ ਕਿਹੜੀ ਕਿਰਪਾ ਕੀਤੀ ਮਾਲਕ ਨੇ, ਤੇਰੇ ਤੇ ਇਹੋ ਜਿਹੀ ਕਿਹੜੀ ਕਿਰਪਾ ਹੋ ਗਈ, ਤੇਰਾ ਤੇ ਜੀਵਨ ਹੀ ਬਦਲ ਗਿਆ। ਹੁਣ ਨਾ ਤੇਰੇ ਅੰਦਰ ਮੋਹ ਦੀ ਨੀਂਦ ਹੈ, ਨਾ ਦ੍ਰਿਸ਼ਟੀ ਭੈੜੀ ਹੈ, ਨਾ ਵਿਚਾਰ ਮਾੜੇ ਆਉਂਦੇ ਨੇ ਅੰਦਰ, ਤੇਰੇ ਤੇ ਕਿਹੜੀ ਕਿਰਪਾ ਕੀਤੀ ਹੈ? ਮਹਾਮੁਨੀ ਤੁਧ ਨਾ ਵਿਆਪੈ, ਇਹ ਮਾਇਆ ਤੈਨੂੰ ਪਾਉਂਦੀ ਨਹੀਂ ਹੈ। ਤੇਰਾ ਆਲਸ ਕਹਾਂ ਗਇਓ ਰੀ, ਜਿਹੜਾ ਤੇਰਾ ਆਲਸ ਸੀ ਉਹ ਕਿੱਧਰ ਚਲਾ ਗਿਆ, ਤੂੰ ਉਦਮੀ ਹੋ ਗਿਆ। ਕਿਉਂਕਿ ਆਲਸ ਹੈ ਨਾ, ਆਪਾਂ ਕਹਿੰਦੇ ਆ ਵੀ ਸਵੇਰੇ ਉੱਠਾਂਗੇ, ਟਾਈਮ ਪੀਸ ਦਾ ਅਲਾਰਮ ਵੀ ਲਾਉਂਦੇ ਆ, ਉਹ ਵੀ ਵੱਜ ਗਿਆ, ਫਿਰ ਬੰਦ ਕਰਕੇ ਮੁੜ ਕੇ ਫੇਰ ਰਜਾਈ ਲੈ ਕੇ ਪੈ ਜਾਂਦੇ। ਆਲਸ ਹੈ ਨਾ। ਇਹ ਆਲਸ ਹੁਣ ਤੇਰਾ ਕਿੱਥੇ ਚਲਾ ਗਿਆ? ਇਹ ਮਨ ਪੋਜ਼ਿਟਿਵ ਰਹਿੰਦਾ ਹੈ ਹਮੇਸ਼ਾ, ਇਹ ਮਨ ਉਦਮੀ ਹੋ ਕੇ ਰਹਿੰਦਾ ਹੈ, ਇਹ ਮਨ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਇਸ ਤਰ੍ਹਾਂ ਤੇਰੇ ਤੇ ਕਿਹੜੀ ਕਿਰਪਾ ਹੋ ਗਈ? ਕਾਮ ਕ੍ਰੋਧ ਹੰਕਾਰ ਗਾਖਰੋ, ਸੰਜਮ ਕੌਣ ਛੁਟਿਓ ਰੀ। ਸੁਰ ਨਰ ਦੇਵ ਅਸੁਰ ਤ੍ਰੈ ਗੁਣੀਆਂ, ਸਗਲੋ ਭਵਨ ਲੁਟਿਓ ਰੀ।
ਕਿਹੜਾ ਤੂੰ ਇਹੋ ਜਿਹਾ ਸੰਜਮ ਕੀਤਾ ਹੈ, ਕਿਹੜਾ ਉਪਾਅ ਕੀਤਾ ਹੈ? ਇਹ ਕਾਮ, ਇਹ ਕ੍ਰੋਧ, ਇਹ ਹੰਕਾਰ ਬੜੇ ਔਖੇ ਨੇ ਤਰਨੇ, ਪਰ ਤੇਰਾ ਇਹਨਾਂ ਤੋਂ ਖਹਿੜਾ ਛੁੱਟ ਗਿਆ। ਤੂੰ ਇਹੋ ਜਿਹਾ ਕੀ ਕੀਤਾ ਹੈ? ਸੁਰ ਨਰ ਦੇਵ ਅਸੁਰ ਤ੍ਰੈ ਗੁਣੀਆਂ, ਚੰਗੇ ਭਲੇ ਮਨੁੱਖ, ਦੇਵਤੇ, ਅਸੁਰ, ਦੈਂਤ, ਜਿਹੜੇ ਤਿੰਨ ਗੁਣਾਂ ਵਿੱਚ ਵਸਣ ਵਾਲੇ ਨੇ, ਸਾਰਿਆਂ ਨੂੰ ਇਹਨੇ ਲੁੱਟਿਆ ਇਸ ਮਾਇਆ ਨੇ। ਇਸ ਮਾਇਆ ਨੇ ਸਭ ਨੂੰ ਲੁੱਟਿਆ, ਪਰ ਤੇਰੇ ਤੇ ਇਹੋ ਜਿਹੀ ਕਿਹੜੀ ਕਿਰਪਾ ਹੋ ਗਈ ਕਿ ਤੇਰਾ ਇਸ ਕਾਮ, ਕ੍ਰੋਧ ਤੇ ਹੰਕਾਰ ਤੋਂ ਛੁਟਕਾਰਾ ਹੋ ਗਿਆ? ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓ ਰੀ। ਐਸੋ ਸਮਰੱਥ ਵਰਨ ਨ ਸਾਕੋ, ਤਾਂ ਕੀ ਉਪਮਾ ਜਾਤ ਨਾ ਕਹਿਓ ਰੀ। ਉੱਤਰ ਦਿੱਤਾ ਕਿ ਦਾਵਾ ਅਗਨ, ਜੰਗਲ ਦੀ ਅੱਗ ਜਦੋਂ ਲੱਗਦੀ ਹੈ ਨਾ, ਘਾਹ ਫੂਸ ਤੱਕ ਫੂਕ ਦਿੰਦੀ, ਥੱਲੇ ਤੱਕ, ਵੱਡੇ ਵੱਡੇ ਦਰਖਤ ਝੜ ਜਾਂਦੇ ਨੇ। ਕੋਈ ਹਰਿਆ ਬੂਟ ਰਹਿਓ ਰੀ, ਕੋਈ ਵਿਰਲਾ ਵਿਰਲਾ ਹਰਾ ਬੂਟਾ ਬਚ ਜਾਂਦਾ ਕਿਤੇ ਨਾ ਕਿਤੇ, ਜਿਹਦੇ ਤੇ ਕਿਰਪਾ ਹੁੰਦੀ। ਦੇਖੋ ਅੱਗ ਚੋਂ ਵੀ ਬਚ ਜਾਂਦਾ ਹੈ। ਇਹ ਸੰਸਾਰ ਦੀ ਅੱਗ ਚੋਂ ਜਿਨ੍ਹਾਂ ਉੱਤੇ ਉਹ ਕਿਰਪਾ ਕਰਦਾ ਹੈ, ਜਿਨ੍ਹਾਂ ਉੱਤੇ ਉਹ ਬਖਸ਼ਿਸ਼ ਕਰਦਾ ਹੈ, ਤੇ ਮਹਾਰਾਜ ਕਹਿੰਦੇ ਫਿਰ ਉਹ ਬਚਾ ਲੈਂਦਾ। ਇਹ ਜੰਗਲ ਦੀ ਅੱਗ ਹੈ ਜੀ ਸੰਸਾਰ ਤੇ। ਐਸੋ ਸਮਰੱਥ ਵਰਨ ਨਾ ਸਾਕੋ। ਉਹ ਗੁਰਮੁਖ ਆਖਦਾ ਕਿ ਮੈਂ ਬਿਆਨ ਨਹੀਂ ਕਰ ਸਕਦਾ, ਉਹ ਇੰਨਾ ਵੱਡਾ ਸਮਰੱਥ ਹੈ, ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਤਾਂ ਕਿ ਉਪਮਾ ਜਾਤ ਨਾ ਕਹਿਓ ਰੀ। ਉਹਦੀ ਉਪਮਾ ਕਹੀਓ ਨਹੀਂ ਜਾ ਸਕਦੀ, ਬਿਆਨ ਹੀ ਨਹੀਂ ਕੀਤੀ ਜਾ ਸਕਦੀ। ਅਨੂਪ ਹੈ, ਉਪਮਾ ਤੋਂ ਉੱਪਰ ਹੈ। ਸਾਡੀ ਮੱਤ ਬੁੱਧ ਇੰਨੀ ਨਹੀਂ ਹੈ ਕਿ ਅਸੀਂ ਉਹਦੀ ਉਪਮਾ ਨੂੰ ਬਿਆਨ ਕਰ ਸਕੀਏ ਕਿ ਇਹ ਕੋਈ ਜੰਗਲ ਦੀ ਅੱਗ ਚੋਂ ਵੀ ਬਚ ਕੇ ਨਿਕਲ ਆਵੇ। ਪਰ ਜਿਹਦੇ ਉੱਤੇ ਉਹ ਕਿਰਪਾ ਕਰਦਾ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਸੰਸਾਰ ਵਿੱਚ ਰਹਿੰਦਿਆਂ ਹੋਇਆਂ, ਮਹਾਰਾਜ ਕਹਿੰਦੇ ਤਿਨੀ ਵਿੱਚੇ ਮਾਇਆ ਪਾਇਆ, ਜਿਨ੍ਹਾਂ ਉੱਤੇ ਤੂੰ ਕਿਰਪਾ ਕਰਦਾ ਉਹ ਮਾਇਆ ਵਿੱਚ ਰਹਿੰਦੇ ਹੋਏ, ਪਰਿਵਾਰ ਵਿੱਚ ਰਹਿੰਦੇ ਹੋਏ, ਸੰਸਾਰ ਵਿੱਚ ਰਹਿੰਦੇ ਹੋਏ ਵੀ ਨਿਰਲੇਪ ਰਹਿੰਦੇ ਨੇ। ਕਾਜਰ ਕੋਠੜੀ ਮੈਂ ਭਈ ਨਾ ਕਾਰੀ, ਨਿਰਮਲ ਬਰਨ ਬਨਿਓ ਰੀ। ਮਹਾਮੰਤਰ ਗੁਰ ਹਿਰਦੈ ਬਸਿਓ, ਅਚਰਜ ਨਾਮ ਸੁਨਿਓ ਰੀ। ਕੱਜਲ ਦੀ ਕੋਠੜੀ, ਕਾਲਖ ਦੀ ਕੋਠੜੀ ਵਿੱਚ, ਇਹ ਸੰਸਾਰ ਕੱਜਲ ਦੀ ਕੋਠੜੀ ਹੈ। ਕਹਿੰਦੇ ਵੇਖੋ ਉੱਥੋਂ ਵੀ ਨਿਰਮਲ ਹੋ ਕੇ, ਚਿੱਟ ਕਪੜੀਆ ਹੋ ਕੇ ਨਿਕਲ ਆਇਆ, ਕੋਈ ਦਾਗ ਨਾ ਲੱਗਿਆ। ਇਸ ਜ਼ਮੀਰ ਤੇ, ਇਸ ਸਰੀਰ ਤੇ ਕੋਈ ਦਾਗ ਨਾ ਲੱਗਣ ਦਿੱਤਾ। ਉਸ ਮਾਲਕ ਨੇ ਬੜੀ ਕਿਰਪਾ ਕੀਤੀ। ਕਹਿੰਦੇ ਇਹੋ ਜਿਹਾ ਵਰਨ ਬਣ ਗਿਆ, ਇਹੋ ਜਿਹਾ ਜੀਵਨ ਦੀ ਜਾਂਚ ਬਣਾ ਦਿੱਤੀ ਉਸ ਮਾਲਕ ਨੇ। ਗੁਰੂ ਨੇ ਬੜੀ ਕਿਰਪਾ ਕੀਤੀ। ਮਹਾਮੰਤਰ ਗੁਰ ਹਿਰਦੈ ਬਸਿਓ, ਗੁਰੂ ਦਾ ਉਪਦੇਸ਼ ਗੁਰਬਾਣੀ ਹਿਰਦੇ 'ਚ ਵਸ ਗਈ। ਅਚਰਜ ਨਾਮ ਸੁਣਿਓ ਰੀ, ਕਹਿੰਦੇ ਅਚਰਜਤਾ ਵਿੱਚ ਚਲੇ ਗਏ ਜਦੋਂ ਉਸੇ ਨਾਮ ਨਾਲ ਜੁੜੇ, ਹੈਰਾਨੀਜਨਕ ਹੋਏ ਕਿ ਕਾਲਖ ਵਿੱਚ ਰਹਿੰਦਿਆਂ ਹੋਇਆਂ ਵੀ ਬਚ ਕੇ ਨਿਕਲ ਗਏ, ਕੋਈ ਦਾਗ ਨਾ ਲੱਗਣ ਦਿੱਤਾ ਉਸ ਮਾਲਕ ਨੇ। ਬੜੀ ਹੈਰਾਨੀ, ਕਿਉਂਕਿ ਉਹਦੇ ਨਾਮ ਨਾਲ ਹੋਇਆ ਸਾਰਾ ਕੁਝ। ਕਰ ਕਿਰਪਾ ਪ੍ਰਭ ਨਦਰ ਅਵਲੋਕਨ, ਆਪਣੇ ਚਰਨ ਲਗਾਈ। ਭਗਤ ਨਾਨਕ ਸੁਖ ਪਾਇਆ, ਪ੍ਰੇਮ ਭਗਤ ਨਾਨਕ ਸੁਖ ਪਾਇਆ, ਸਾਧੂ ਸੰਗ ਸਮਾਈ। ਉਸ ਪ੍ਰਭੂ ਨੇ ਮਿਹਰ ਦੀ ਨਜ਼ਰ ਨਾਲ, ਅਵਲੋਕਨ ਹੁੰਦਾ ਦ੍ਰਿਸ਼ਟੀ, ਪ੍ਰੇਮ ਭਰੀ ਦ੍ਰਿਸ਼ਟੀ ਨਾਲ ਜਦੋਂ ਸਾਡੇ ਵੱਲ ਵੇਖਿਆ, ਉਹਨੇ ਸਾਨੂੰ ਆਪਣੇ ਚਰਨਾਂ ਨਾਲ ਲਾ ਲਿਆ, ਸਾਨੂੰ ਉਸ ਮਾਰਗ ਤੇ ਤੋਰ ਲਿਆ ਉਹਦੀ ਮਿਹਰ ਦੀ ਦ੍ਰਿਸ਼ਟੀ ਨਾਲ। ਨਾਨਕ ਨਦਰੀ ਨਦਰ ਨਿਹਾਲ, ਉਹਦੀ ਮਿਹਰ ਦੀ ਦ੍ਰਿਸ਼ਟੀ ਇੱਕੋ ਹੀ ਪਈ, ਅਸੀਂ ਉਸ ਮਾਰਗ ਤੇ ਤੁਰ ਪਏ। ਪ੍ਰੇਮ ਭਗਤ ਨਾਨਕ ਸੁਖ ਪਾਇਆ। ਤੇ ਤਰੀਕਾ ਦੱਸਿਆ ਮਹਾਰਾਜ ਨੇ ਕਿ ਇੱਕੋ ਇੱਕ ਤਰੀਕਾ ਹੈ, ਪ੍ਰੇਮਾ ਭਗਤੀ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਵਿੱਚ ਕੋਈ ਬੰਧਨ ਨਹੀਂ ਹੈ, ਪ੍ਰੇਮ ਵਿੱਚ ਕੋਈ ਸ਼ਰਤ ਨਹੀਂ ਹੈ, ਕੋਈ ਲੈਣ ਦੇਣ ਨਹੀਂ ਹੈ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ। ਮਹਾਰਾਜ ਤਰੀਕੇ ਦੱਸਦੇ ਨੇ, ਜਿਵੇਂ ਦੁੱਧ ਤੇ ਪਾਣੀ ਦੀ ਪ੍ਰੇਮ ਹੈ, ਆਵਟਣ ਦੇ ਆਪ ਕੋ, ਦੁੱਧ ਕੋ ਖਪਣ ਨਾ ਦੇ। ਆਪਣੇ ਆਪ ਦੁੱਖ ਸਹਿ ਲੈਂਦਾ ਹੈ, ਉਹ ਦੁੱਧ ਨੂੰ ਨਹੀਂ ਸੜਨ ਦਿੰਦਾ। ਤੇ ਸਾਡਾ ਪ੍ਰੇਮ ਕੀ ਹੈ ਜੀ? ਅਸੀਂ ਕਹਿੰਦੇ ਬਾਬਾ ਤੂੰ ਸਹਿ, ਸਾਨੂੰ ਨਾ ਕੁਛ ਕਹਿਣ ਦਈਂ, ਦੇਗ ਚਾਹੇ ਜਿੰਨੇ ਦੀ ਮਰਜ਼ੀ ਕਰਾ ਲੈ, ਪੈਸੇ ਵੱਧ ਲਾ ਦਿਆਂਗੇ। ਉੱਥੇ ਇਹ ਕੰਮ ਨਹੀਂ ਚੱਲਦਾ ਜੀ, ਉੱਥੇ ਸੌਦਾ ਨਹੀਂ ਹੈ, ਪ੍ਰੇਮ ਹੈ। ਹੁਣ ਮਹਾਰਾਜ ਕਹਿੰਦੇ ਪ੍ਰੇਮ ਭਗਤ ਨਾਨਕ ਸੁਖ ਪਾਇਆ। ਜਿਨ੍ਹਾਂ ਨੇ ਪ੍ਰੇਮਾ ਭਗਤੀ ਨਾਲ ਉਸ ਮਾਲਕ ਨਾਲ ਜਿਹੜੇ ਜੁੜੇ ਨੇ, ਉਹਨਾਂ ਨੇ ਸਦੀਵੀ ਸੁੱਖ ਪ੍ਰਾਪਤ ਕੀਤਾ ਹੈ। ਸਾਧੂ ਸੰਗ ਸਮਾਈ। ਇਸ ਤਰ੍ਹਾਂ ਉਹ ਜੀਵਾਤਮਾ ਗੁਰੂ ਦਾ ਸੰਗ ਕਰਕੇ ਗੁਰੂ ਗੁਰੂ ਕਹਿੰਦੀ ਗੁਰੂ ਵਿੱਚ ਹੀ ਜਾ ਸਮਾਈ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਹੁਣ ਤੇ ਤੂੰ ਦੀ ਅਵਸਥਾ ਹੈ, ਮੈਂ ਤੇ ਹੈ ਹੀ ਨਹੀਂ ਵਿੱਚ। ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਜਦੋਂ ਇਹ ਅਵਸਥਾ ਬਣੀ ਤੇ ਮਹਾਰਾਜ ਕਹਿੰਦੇ ਉਦੋਂ ਇਹ ਚੀਜ਼ ਪ੍ਰਾਪਤ ਹੋਈ, ਉਦੋਂ ਇਹ ਆਲਸ ਚਲਾ ਗਿਆ, ਉਦੋਂ ਇਹ ਕਾਮ ਕ੍ਰੋਧ ਲੋਭ ਮੋਹ ਤੇ ਹੰਕਾਰ ਕੁਝ ਨਾ ਵਿਗਾੜ ਸਕੇ। ਸੰਸਾਰ ਵਿੱਚ ਰਹਿੰਦਿਆਂ ਹੋਇਆਂ ਇਹ ਸੰਸਾਰ ਚੋਂ, ਇਸ ਕੱਜਲ ਕੋਠੜੀ ਚੋਂ ਇਸ ਤਰ੍ਹਾਂ ਨਿਕਲ ਗਏ ਬਚ ਕੇ ਕਿ ਨਾ ਆਤਮਾ ਤੇ ਕੋਈ ਦਾਗ ਲੱਗਾ, ਨਾ ਜ਼ਮੀਰ ਤੇ ਕੋਈ ਦਾਗ ਲੱਗਾ, ਨਾ ਕੱਪੜਿਆਂ ਨੂੰ ਦਾਗ ਲੱਗਾ। ਉਸ ਮਾਲਕ ਨੇ ਬੜੀ ਕਿਰਪਾ ਕੀਤੀ, ਇਹ ਸੰਸਾਰ ਚੋਂ ਮੁਕਤ ਹੋ ਕੇ ਜਿਉਂਦੇ ਜੀ ਸੰਸਾਰ ਤੋਂ ਗਏ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਸਾਡੇ ਤੇ ਵੀ ਕਿਰਪਾ ਕਰੋ, ਬਖਸ਼ਿਸ਼ ਕਰੋ।
ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ, ਸਾਨੂੰ ਸਾਧ ਸੰਗਤ ਬਖਸ਼ੋ, ਸਾਨੂੰ ਬਾਣੀ ਸਾਡੇ ਹਿਰਦੇ 'ਚ ਵਸ ਜਾਏ। ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।